ਮੈਂ ਡਾਕਟਰ ਕ੍ਰਿਸ਼ਨ ਲਾਲ ਲਗਭਗ ਬੱਤੀ ਸਾਲਾਂ ਤੋਂ ਸਰਕਾਰੀ ਕਰਮਚਾਰੀ, ਰਿਟਾਇਰਡ ਕਰਮਚਾਰੀਆਂ ਨੂੰ ਉਹਨਾਂ ਦੇ ਬਣਦੇ ਲਾਭ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਵਿੱਚ ਉਹਨਾਂ ਦੇ ਕੋਰਟ ਕੇਸ ਕਰਕੇ ਦਿਵਾਉਣ ਲਈ ਹਰ ਸੰਭਵ ਯਤਨ ਕਰ ਰਿਹਾ। ਇਸ ਲਈ ਮੈਨੇ ਕ੍ਰਿਸ਼ਨਾ ਗਰੁੱਪ ਨਾਮ ਦੀ ਇੱਕ ਕੰਸਲਟੈਂਸੀ ਫਰਮ ਬਣਾਈ ਹੋਈ ਹੈ। ਹਿੰਦੀ ਅਤੇ ਪੰਜਾਬੀ ਪੋਸਟ 'ਤੇ ਕੰਮ ਕਰਨ ਵਾਲੇ ਟੀਚਰ ਜੋ ਮਾਸਟਰ ਕੇਡਰ ਵਿੱਚ ਪ੍ਰਮੋਟ ਹੋਏ ਹਨ, ਉਹ ਮਾਸਟਰ ਕੇਡਰ ਦੀ ਪ੍ਰਮੋਸ਼ਨ ਦੀ ਤਰੀਕ ਤੋਂ ਚਾਰ ਨੌ ਚੌਦਾਂ ਲੈਣ ਦੇ ਹੱਕਦਾਰ ਹਨ, ਭਾਵੇਂ ਉਹਨਾਂ ਨੇ ਪੰਜਾਬੀ ਅਤੇ ਹਿੰਦੀ ਟੀਚਰ ਦੇ ਤੌਰ 'ਤੇ ਮਾਸਟਰ ਕੇਡਰ ਦੀ ਪ੍ਰਮੋਸ਼ਨ ਤੋਂ ਪਹਿਲਾਂ ਅੱਠ, ਸੋਲਾਂ, ਚੌਵੀ ਜਾਂ ਬੱਤੀ ਲੈ ਲਏ ਹਨ। ਭਾਸ਼ਾ ਅਧਿਆਪਕ ਦੇ ਤੌਰ 'ਤੇ ਅੱਠ, ਸੋਲਾਂ, ਚੌਵੀ, ਬੱਤੀ ਤੋਂ ਇਲਾਵਾ ਮਾਸਟਰ ਕੇਡਰ ਦੀ ਮਿਤੀ ਤੋਂ ਪ੍ਰਮੋਟ ਹੋਣ 'ਤੇ ਭਾਸ਼ਾ ਅਧਿਆਪਕ ਚਾਰ ਨੌ ਚੌਦਾਂ ਲੈਣ ਦੇ ਹੱਕਦਾਰ ਹਨ। ਇਸ ਸੰਬੰਧੀ ਸੀ ਡਬਲਯੂ ਪੀ ਨੰਬਰ ਵੀਹ ਤਿੰਨ ਸੌ ਬਾਨਵੇਂ ਆਫ ਦੋ ਹਜ਼ਾਰ ਨੌ ਰਾਜਕੁਮਾਰ ਅਤੇ ਹੋਰ ਬਨਾਮ ਪੰਜਾਬ ਸਰਕਾਰ ਦਾ ਫੈਸਲਾ ਹੋ ਚੁੱਕਾ ਹੈ। ਇਸ ਫੈਸਲੇ ਵਿਰੁੱਧ ਪਾਈ ਗਈ ਸੀ ਓ ਸੀ ਪੀ ਨੰਬਰ ਅੱਠ ਸੌ ਤੀਹ ਆਫ ਦੋ ਹਜ਼ਾਰ ਤੇਰਾਂ ਦੇ ਫੈਸਲੇ ਦੇ ਅਨੁਸਾਰ ਡੀ ਪੀ ਆਈ ਸੈਕੰਡਰੀ ਨੇ ਵੀਹ ਤਿੰਨ ਦੋ ਹਜ਼ਾਰ ਤੇਰਾਂ ਨੂੰ ਮਾਸਟਰ ਕੇਡਰ ਦੀ ਪ੍ਰਮੋਟ ਹੋਣ ਦੀ ਮਿਤੀ ਤੋਂ ਚਾਰ ਨੌ ਚੌਦਾਂ ਏ ਸੀ ਪੀ ਦੇਣ ਦੇ ਆਰਡਰ ਕਰ ਦਿੱਤੇ। ਜੋ ਅਧਿਆਪਕ ਹਿੰਦੀ ਪੰਜਾਬੀ ਅਧਿਆਪਕ ਤੋਂ ਮਾਸਟਰ ਕੇਡਰ ਵਿੱਚ ਪ੍ਰਮੋਟ ਹੋਏ ਹਨ, ਉਹ ਮਾਸਟਰ ਕੇਡਰ ਤੋਂ ਪ੍ਰਮੋਟ ਹੋਣ ਦੀ ਤਰੀਕ ਤੋਂ ਚਾਰ ਨੌ ਚੌਦਾਂ ਏ ਸੀ ਪੀ ਲੈਣ ਲਈ ਇਸ ਲਈ ਡਾਕਟਰ ਕ੍ਰਿਸ਼ਨਾ ਲਾਲ ਨਾਲ ਮੋਬਾਈਲ ਨੰਬਰ ਨੱਬੇ ਚਾਰ ਸੌ ਦਸ ਤੇਰਾਂ ਅੱਠ ਸੌ ਚੌਦਾਂ ਤੋਂ ਉੱਨੀ ਸਿਕਸ ਲਾਈਨ ਦੇ ਉੱਪਰ ਸੰਪਰਕ ਕਰੋ।